ਜਦੋਂ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਵੀ ਸਾਡੀਆਂ ਮਨੋਕਾਮਨਾ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਕੀ ਗਲਤੀ ਕਰਦੇ ਹਾਂ? ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਚੀਜ਼ ਹੀ ਸ਼ੇਅਰ ਕਰਨ ਲੱਗੀ ਹਾਂ, ਕਿਉਂਕਿ ਬਹੁਤ ਸਾਰੇ ਲੋਕ ਇਦਾਂ ਦੇ ਵੀ ਨੇ ਜਿਹੜੇ ਕਹਿੰਦੇ ਆ ਵੀ ਅਸੀਂ ਚੁਪਹਿਰਾ ਸਾਹਿਬ ਤਾਂ ਕੱਟਦੇ ਹਾਂ ਪਰ ਸਾਡੀ ਮਨੋਕਾਮਨਾ ਪੂਰੀ ਨਹੀਂ ਹੁੰਦੀ। ਸ਼ਾਇਦ ਉਹਨਾਂ ਦਾ ਵਿਸ਼ਵਾਸ ਫਿਰ ਟੁੱਟਦਾ ਜਾਂਦਾ ਆ। ਤੇ ਅੱਜ ਮੈਂ ਵਿਸ਼ਵਾਸ ਟੁੱਟਣਾ ਨਹੀਂ, ਤੁਹਾਡਾ ਵਿਸ਼ਵਾਸ ਹੋਰ ਪੱਕਾ ਕਰਨਾ ਆ। ਸੋ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਮਝਿਓ, ਵਿਚਾਰਿਓ, ਇਹਦੇ ਤੇ ਅਮਲ ਜ਼ਰੂਰ ਕਰਿਓ, ਕਿਉਂਕਿ ਵੀਡੀਓ ਦੇ ਉੱਤੇ ਅਮਲ ਕਰਨਾ ਸਭ ਤੋਂ ਵੱਧ ਜ਼ਰੂਰੀ ਆ। ਵੀਡੀਓ ਸੁਣਨ ਦੇਖਣ ਦਾ ਫਾਇਦਾ ਫੇਰ ਹੀ ਹੁੰਦਾ ਜਦੋਂ ਅਸੀਂ ਉਸ ਚੀਜ਼ ਦੇ ਉੱਤੇ ਅਮਲ ਕਰਦੇ ਹਾਂ। ਸੋ ਇਹ ਵੀਡੀਓਜ਼ ਬਣਾਉਣ ਦਾ ਮਤਲਬ ਮੇਰਾ ਇਹੀ ਹੁੰਦਾ ਵੀ ਵੱਧ ਤੋਂ ਵੱਧ ਲੋਕ ਗੁਰਬਾਣੀ ਦੇ ਨਾਲ ਜੁੜ ਸਕਣ, ਤੁਹਾਡਾ ਵਿਸ਼ਵਾਸ ਬਣੇ, ਕਿਉਂਕਿ ਬਿਨਾਂ ਦੱਸੇ ਕਰੇ ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ। ਅੱਜ ਦੇ ਸੋਸ਼ਲ ਮੀਡੀਆ ਦਾ ਟਾਈਮ ਆ, ਸੋ ਸਾਨੂੰ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ ਕਿ ਬਹੁਤ ਸਾਰਾ ਗਲਤ ਮਲਤ ਪਰ ਚੱਲਦਾ, ਪਰ ਜੇ ਆਪਾਂ ਕੋਈ ਚੰਗੀ ਚੀਜ਼ ਸ਼ੇਅਰ ਕਰਦੇ ਹਾਂ ਤਾਂ ਸਾਡੇ ਮਨ ਨੂੰ ਵੀ ਸੰਤੁਸ਼ਟੀ ਰਹਿੰਦੀ ਹੈ, ਕਿਉਂਕਿ ਅਸੀਂ ਸੰਗਤਾਂ ਨੂੰ ਚੰਗੇ ਪਾਸੇ ਲਾ ਰਹੇ ਹਾਂ, ਚੰਗੇ ਵਿਚਾਰ ਪੈਦਾ ਕਰ ਰਹੇ ਹਾਂ, ਗੁਰਬਾਣੀ ਦੇ ਨਾਲ ਜੋੜ ਰਹੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ ਕਿ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇੱਕ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਵੀ ਮੈਂ ਨਾ, ਉਹਨਾਂ ਨੇ ਨਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਸੀ ਤੇ ਉਹ ਚੁਪਹਿਰਾ ਸਾਹਿਬ ਵੀ ਕੱਟਣ ਜਾਂਦੇ ਸੀ। ਉਹਨਾਂ ਨੇ ਕਾਫੀ ਚੁਪਹਿਰਾ ਸਾਹਿਬ ਦੀ ਸੇਵਾ ਤੇ ਗਏ, ਪਰ ਉਹ ਕਹਿੰਦੇ ਵੀ ਮੇਰਾ ਵਿਜ਼ਟਰ ਵੀਜ਼ਾ ਨਹੀਂ ਲੱਗਿਆ, ਵੀ ਮੇਰੀ ਤਾਂ ਮਨੋਕਾਮਨਾ ਪੂਰੀ ਹੋਈ ਨਹੀਂ। ਕਹਿ ਦੋ ਵੀ ਉਹਨਾਂ ਦੇ ਮਨ 'ਚ ਸ਼ੰਕਾ ਪੈਦਾ ਹੋ ਗਿਆ, ਉਹਨਾਂ ਨੂੰ ਇਹ ਚੀਜ਼ ਲੱਗਣ ਲੱਗ ਗਈ ਵੀ ਨਹੀਂ, ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕੁਝ ਨਹੀਂ ਹੁੰਦਾ। ਤੇ ਅੱਜ ਦੀ ਵੀਡੀਓ ਮੇਰੀ ਇਹੀ ਟੌਪਿਕ ਦੇ ਬਾਰੇ ਵਿੱਚ ਆ ਵੀ ਉੱਥੇ ਕੀ ਪ੍ਰੋਬਲਮ ਹੋਈ ਆ, ਕਿੱਥੇ ਗਲਤੀ ਹੋਈ ਆ। ਹੁਣ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰਦੇ। ਦੇਖੋ ਜੀ, ਚੁਪਹਿਰਾ ਸਾਹਿਬ ਅਸੀਂ ਗੁਰੂ ਦੇ ਘਰ ਤੇ ਜਾ ਕੇ ਕੱਟਦੇ ਹਾਂ, ਚਾਹੇ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਚੁਪਹਿਰੇ ਸਾਹਿਬ ਦਾ ਪਾਠ ਕਰਦੇ ਹਾਂ, ਉਹਦੇ ਲਈ ਸਾਨੂੰ ਸਮਾਂ ਵੀ ਚਾਹੀਦਾ ਆ, ਸਾਡੀ ਸ਼ਰਧਾ ਵੀ ਚਾਹੀਦੀ ਆ ਤੇ ਸਭ ਤੋਂ ਵੱਡੀ ਚੀਜ਼ ਸਾਡਾ ਵਿਸ਼ਵਾਸ ਚਾਹੀਦਾ। ਜਦੋਂ ਅਸੀਂ ਚੁਪਹਿਰਾ ਸਾਹਿਬ ਦੀ ਸੇਵਾ ਕੱਟਣੀ ਸ਼ੁਰੂ ਕਰਦੇ ਹਾਂ, ਉਦੋਂ ਹੀ ਸਾਨੂੰ ਇਹ ਚੀਜ਼ ਤੇ ਪੂਰਨ ਵਿਸ਼ਵਾਸ ਕਰ ਲੈਣਾ ਚਾਹੀਦਾ ਕਿ ਸਾਡੀ ਮਨੋਕਾਮਨਾ ਜਿਹੜੀ ਉਹ ਪੂਰੀ ਹੋ ਚੁੱਕੀ ਆ, ਹੋ ਗਈ ਆ। ਚੁਪਹਿਰਾ ਸਾਹਿਬ ਕੱਟਣ ਦੀ ਸੇਵਾ ਦੇ ਸਮੇਂ ਵੀ ਸਾਡੇ ਮਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਣੀਆਂ ਚਾਹੀਦੀਆਂ ਵੀ ਪਤਾ ਨਹੀਂ ਕੰਮ ਬਣਨਾ, ਪਤਾ ਨਹੀਂ ਨਹੀਂ। ਫਿਰ ਅਸੀਂ ਕੰਡਿਆਂ ਤੋਂ ਕੱਚੇ ਰਹਿ ਜਾਂਦੇ ਹਾਂ, ਸਾਨੂੰ ਗੁਰੂ ਤੇ ਪੂਰਨ ਵਿਸ਼ਵਾਸ ਨਹੀਂ ਹੁੰਦਾ। ਇਹ ਉੱਥੇ ਹੀ ਪ੍ਰੋਬਲਮਾਂ ਪੈਦਾ ਹੁੰਦੀਆਂ ਨੇ। ਜਦੋਂ ਅਸੀਂ ਸਾਰਾ ਕੁਝ ਗੁਰੂ ਤੇ ਛੱਡ ਦਿੰਨੇ ਆ, ਉਦੋਂ ਸਾਡੇ ਕਾਰਜ ਬਹੁਤ ਸੌਖੇ ਤਰੀਕੇ ਨਾਲ ਸਿੱਧ ਹੋ ਜਾਂਦੇ ਨੇ। ਤੇ ਦੂਜੀ ਗੱਲ, ਜੇ 100 ਜਣਿਆਂ ਦੇ ਵਿੱਚੋਂ ਇੱਕ ਜਾਣੇ ਦਾ ਕਾਰਜ ਪੂਰਾ ਨਹੀਂ ਹੁੰਦਾ ਤਾਂ ਉਹਦੇ ਲਈ ਅਸੀਂ ਗੁਰੂ ਸਾਹਿਬ ਨੂੰ ਬਲੇਮ ਨਹੀਂ ਕਰਾਂਗੇ, ਕਿਉਂਕਿ ਜਿੱਥੇ ਹੋਰ ਸੰਗਤਾਂ ਦੇ ਕਾਰਜ ਪੂਰੇ ਹੋ ਰਹੇ ਨੇ ਤਾਂ ਫਿਰ ਉੱਥੇ ਇੱਕ ਅੱਧੇ ਜਾਣੇ ਦਾ ਕਾਰਜ ਕਿਉਂ ਨਹੀਂ ਪੂਰਾ ਹੋ ਰਿਹਾ? ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਕੋਈ ਗਲਤੀ ਆ ਜਾਂ ਸਾਡੇ 'ਚ ਕੋਈ ਕਮੀ ਰਹਿ ਜਾਂਦੀ ਆ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਧੰਨਵਾਦ ਜੀ।